ਸਤਿ ਸ੍ਰੀ ਅਕਾਲ ਦੋਸਤੋ, ਮੈਂ ਮਨਦੀਪ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਦਾ ਜਿਹੜਾ ਅਸੀਂ ਨਵਾਂ ਸਫ਼ਰ ਸ਼ੁਰੂ ਕੀਤਾ ਉਹ ਆਗਰੇ ਵੱਲ ਦਾ। ਆਗਰੇ ਤੁਹਾਨੂੰ ਪਤਾ ਹੀ ਹੈ, ਬਾਕੀ ਵੀ ਜਿਹੜੀਆਂ ਚੀਜ਼ਾਂ ਮੇਨ ਮਸ਼ਹੂਰ ਨੇ ਉਹ ਚੀਜ਼ਾਂ ਨੂੰ ਐਕਸਪਲੋਰ ਕਰਾਂਗੇ ਤੇ ਨਵੀਂ ਨਵੀਂ ਤੁਹਾਨੂੰ ਜਾਣਕਾਰੀ ਤੁਹਾਨੂੰ ਵੀ ਦੇਵਾਂਗੇ, ਜਾਣਕਾਰੀ ਆਪ ਵੀ ਖੁਦ ਇਕੱਠੀ ਕਰਾਂਗੇ। ਔਰ ਬਣੇ ਰਹੋ ਮੇਰੇ ਚੈਨਲ ਦੇ ਨਾਲ, ਵਧੀਆ ਵਧੀਆ ਤੁਹਾਨੂੰ ਜਾਣਕਾਰੀ ਦੇਵਾਂਗੇ ਔਰ ਨਾਲ ਥੋੜਾ ਫੰਕਸ਼ਨ ਵੀ ਕਰਾਂਗੇ। ਬਰਨਾਲੇ ਤੋਂ ਅਸੀਂ ਚੱਲੇ ਸੀਗੇ ਤਕਰੀਬਨ ਅਸੀਂ 6 ਵਜੇ, ਤੇ ਬਰਨਾਲੇ ਤੋਂ ਚੱਲਣ ਤੋਂ ਬਾਅਦ ਜਿਹੜੀ ਇਹਦੀ ਦੂਰੀ ਆ ਬਰਨਾਲੇ ਪੰਜਾਬ ਤੋਂ ਆਗਰੇ ਦੀ, ਉਹ ਹੈਗੀ ਤਕਰੀਬਨ 500 ਕਿਲੋਮੀਟਰ, 500 510 ਕਿਲੋਮੀਟਰ ਤਕਰੀਬਨ। ਤੇ ਟ੍ਰੇਨ ਬਾਕੀ 9 ਘੰਟੇ ਚਲਾਦੀ ਆ ਆਰਾਮ ਨਾਲ। ਤੇ 9 ਘੰਟੇ ਲਾਉਣ ਤੋਂ ਬਾਅਦ ਅਸੀਂ ਕਿਉਂਕਿ 3 ਵਜੇ 3:15 ਵਜੇ ਪਹੁੰਚ ਗਏ ਸੀਗੇ ਇੱਥੋਂ ਆਟੋ ਵਗੈਰਾ ਲੈ ਕੇ। ਬਾਕੀ ਦੇਖਦੇ ਆ ਰੂਮ ਵਗੈਰਾ ਜਿਹੜਾ ਅਵੇਲੇਬਲ ਮਿਲਦਾ ਇਸ ਟਾਈਮ, ਕਿਉਂਕਿ ਰੂਮ ਤਾਂ ਜਿਹੜੀਆਂ ਵੱਡੀਆਂ ਸਿਟੀਆਂ ਦੇ ਆਰਾਮ ਨਾਲ ਮਿਲ ਹੀ ਜਾਂਦੇ ਨੇ ਇਸ ਟਾਈਮ। ਬਾਕੀ ਅਗਲਾ ਪਲਾਨ ਰੈਡੀ ਕਰਦੇ ਆ, ਜਾ ਕੇ ਰੂਟ ਮੈਪ ਵਗੈਰਾ ਬਣਾਉਣੇ ਆ ਰੂਮ ਦੇ ਵਿੱਚ ਜਾ ਕੇ ਵੀ ਕਿੱਥੇ ਕਿੱਥੇ ਘੁੰਮਣਾ। ਬਾਕੀ ਤਾਂ ਮੈਂ ਤਿਆਰੀ ਕਰਕੇ ਆਉਣਾ ਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੀ ਕਿੱਥੇ ਕਿੱਥੇ ਜਾਣਾਗਾ, ਦਿਨ ਦੇ ਹਿਸਾਬ ਨਾਲ ਡਿਵਾਈਡ ਕਰਕੇ ਆਉਣੇ ਨੇ, ਕਿਉਂਕਿ ਉਹਦੇ ਨਾਲ ਰੋਡ ਮੈਪ ਅਗਰ ਵਧੀਆ ਬਣਿਆ ਹੋਵੇ ਨਾ, ਥੋੜ੍ਹਾ ਜਿਹਾ ਟਾਈਮ ਦੀ ਬਚਤ ਹੋ ਜਾਂਦੀ ਆ। ਲੋ ਜੀ, ਅੱਜ ਹੈਗਾ ਸਾਡਾ ਆਗਰੇ ਦੇ ਵਿੱਚ ਪਹਿਲਾ ਦਿਨ, ਤੇ ਜਿਹੜਾ ਅੱਜ ਦਾ ਰੂਟ ਮੈਪ ਆ ਉਹ ਇਹ ਆ ਵੀ ਪਹਿਲਾਂ ਅਸੀਂ ਤਾਜ ਮਹਿਲ ਦੇਖਾਂਗੇ। ਤਾਜ ਮਹਿਲ ਦੇਖਣ ਤੋਂ ਬਾਅਦ ਜਿਹੜੇ ਨੇੜੇ ਨੇੜੇ ਮਕਬਰੇ ਵਗੈਰਾ ਨੇ, ਲੋਕੇਸ਼ਨਾਂ ਨੇ, ਉਹ ਅੱਜ ਵਿਜ਼ਿਟ ਕਰਾਂਗੇ। ਕੱਲ੍ਹ ਨੂੰ ਜਿਹੜਾ ਦੂਸਰੇ ਦਿਨ ਦਾ ਪ੍ਰੋਗਰਾਮ ਉਹਦੇ ਵਿੱਚ ਜਿਹੜਾ ਆਗਰੇ ਦਾ ਫੋਰਟ ਹੋਊਗਾ ਉਹ ਦੇਖਾਂਗੇ। ਇਹਦੇ ਬਾਰੇ ਤੁਹਾਨੂੰ ਨਾਲੇ ਤੋਂ ਇੱਕ ਵਧੀਆ ਇੰਟਰਸਟਿੰਗ ਚੀਜ਼ ਦੱਸਾਂਗੇ ਤਾਜ ਮਹਿਲ ਬਾਰੇ, ਉਹ ਮੈਂ ਵੀਡੀਓ 'ਚ ਜ਼ਰੂਰ ਦੱਸੂੰਗਾ, ਮੈਂਸ਼ਨ ਕਰਾਂਗੇ। ਤੇ ਮੁੰਡੇ ਸਾਡੇ ਰੈਡੀ ਹੋ ਗਏ ਨੇ ਤੇ ਰੂਮ 'ਚੋਂ ਨਿਕਲਣ ਦੀ ਤਿਆਰੀ ਕਰ ਰਹੇ ਆ ਬਸ, ਤੇ ਜਲਦੀ ਤੋਂ ਜਲਦੀ, ਕਿਉਂਕਿ ਸਾਡਾ ਐਵੇਂ ਸੀਗਾ ਵੀ 6:30 7 ਵਜੇ ਦੇ ਤਕਰੀਬਨ ਅਸੀਂ ਪਹੁੰਚ ਜਾਈਏ ਉੱਥੇ, ਫੋਟੋ ਸ਼ੂਟ ਵਧੀਆ ਹੋ ਜਾਊਗਾ, ਤਾਂ ਕਰਕੇ ਥੋੜ੍ਹੀ ਜਲਦੀ ਨਿਕਲਣ ਦੀ ਤਿਆਰੀ ਕਰ ਰਹੇ ਹਾਂ। ਜਵਾਨ ਮੇਰੇ ਨਾਲ ਦੇ ਰੈਡੀ ਹੋ ਚੁੱਕੇ ਨੇ ਦੋਨੇ ਮੁੰਡੇ, ਤੇ ਅੱਗੇ ਤੁਰਦੇ ਹਾਂ ਬਸ ਅਸੀਂ। ਤੁਰਨ ਤੋਂ ਬਾਅਦ ਜੋ ਵੀ ਜਾਣਕਾਰੀ ਹੋਊਗੀ ਉਹ ਨਾਲ ਦੀਆਂ ਨਾਲ ਬਲੌਗ ਵਿੱਚ ਸਾਂਝੀ ਕਰੂੰਗਾ ਜ਼ਰੂਰ ਮੈਂ, ਕਿਉਂਕਿ ਨਾਲੇ ਆਪ ਸਿੱਖਾਂਗੇ ਨਾਲੇ ਜਾਣਕਾਰੀ ਦੇਵਾਂਗੇ।
ਰੂਮ ਚੋਂ ਨਿਕਲ ਚੁੱਕੇ ਆ, ਥੋੜ੍ਹੀ ਵਾਕ ਕਰਕੇ ਅਸੀਂ ਥੋੜ੍ਹਾ ਰੋਡ 'ਤੇ ਜਾਵਾਂਗੇ, ਫਿਰ ਉੱਥੋਂ ਆਟੋ ਲੈ ਲਾਂਗੇ। ਆਟੋ ਉੱਥੇ ਜਲਦੀ ਮਿਲ ਜਾਣਾ ਕਿਉਂਕਿ ਸਿੱਧਾ ਆਪਣਾ ਹੋਟਲ ਦੇ ਵਿੱਚੋਂ ਲਵਾਂਗੇ ਆਟੋ ਤਾਂ ਉਹ ਪੈਸੇ ਜ਼ਿਆਦਾ ਮੰਗਦੇ ਨੇ। ਨਾਲੇ ਥੋੜ੍ਹਾ ਜਿਹਾ ਵਾਕ ਜਿਹੀ ਹੋ ਜੂਗੀ ਇੱਕ ਤਰੀਕੇ ਨਾਲ, ਨਾਲੇ ਥੋੜ੍ਹੀ ਚਾਹ ਪਾਣੀ ਪੀ ਕੇ ਸੁਬਾਹ ਦਾ ਨਾਸ਼ਤਾ ਵਗੈਰਾ ਕਰਕੇ ਫਿਰ ਤਾਜ ਮਹਿਲ ਪਹੁੰਚਦੇ ਹਾਂ। ਇੱਕ ਨਾ ਇਹ ਹੁੰਦਾ ਗਾ ਵੀ ਕਈ ਵਾਰੀ ਨਾ ਜੇ ਮੰਨ ਲਓ ਅਸੀਂ ਜਿਵੇਂ ਮੰਨ ਲਓ ਆਪਾਂ ਟ੍ਰੇਨ 'ਤੇ ਆਉਂਦੇ ਹਾਂ ਹੈ ਨਾ, ਜਾਂ ਜਿਵੇਂ ਆਪਾਂ ਗੱਡੀ ਵਗੈਰਾ 'ਤੇ ਆਉਂਦੇ ਹਾਂ, ਜਾਂ ਸਾਨੂੰ ਆਟੋ ਵਾਲੇ ਮਿਲ ਜਾਣ, ਜ਼ਿਆਦਾਤਰ ਮੋਸਟਲੀ ਤਾਂ ਆਟੋ ਵਾਲੇ ਉੱਥੇ ਮਿਲਦੇ ਨੇ ਜਦੋਂ ਆਪਾਂ ਸਟੇਸ਼ਨ 'ਤੇ ਆਉਂਦੇ ਹਾਂ। ਜੇ ਸਾਨੂੰ ਕਹਿਣ ਵੀ ਆ ਜਾਓ ਆਪਾਂ ਰੂਮ ਵਗੈਰਾ ਲੈ ਕੇ ਆਈਏ, ਤਾਂ ਉਹਨਾਂ ਦਾ ਥੋੜ੍ਹਾ ਜਿਹਾ ਬਚ ਗਿਆ ਉਹਦਾ, ਕਿਉਂਕਿ ਹਰੇਕ ਬੰਦਾ ਆਪ ਆਪ ਵੀ ਸਾਰੇ ਸਮਝਦਾਰ ਹੁੰਦੇ ਅੱਜ ਕੱਲ੍ਹ ਤਾਂ, ਪਰ ਉਹਨਾਂ ਦਾ ਕਮਿਸ਼ਨ ਵਗੈਰਾ ਸੈੱਟ ਕੀਤਾ ਹੁੰਦਾ। ਮੈਂ ਜ਼ਿਆਦਾਤਰ ਇਹ ਚੀਜ਼ ਦੇਖਦਾ ਨਹੀਂ ਕਿਉਂਕਿ ਮੈਨੂੰ ਪਤਾ ਹੁੰਦਾ ਵੀ ਕਮਿਸ਼ਨ ਇਹਨਾਂ ਦਾ ਸੈੱਟ ਕੀਤਾ ਹੁੰਦਾ, ਇਹ ਉੱਥੇ ਹੀ ਲੈ ਕੇ ਆਉਣਗੇ ਜਿੱਥੇ ਇਹਨਾਂ ਦੀ ਸਾਰੀ ਪਹਿਲਾਂ ਗੱਲਬਾਤ ਹੋਈ ਹੁੰਦੀ ਆ, ਕਿਉਂਕਿ ਵਧੀਆ ਜਗ੍ਹਾ 'ਤੇ ਲੈ ਕੇ ਨਹੀਂ ਆਉਂਦੇ। ਆਪ ਦਾ ਤੁਸੀਂ ਸਰਚ ਕਰਕੇ ਵਧੀਆ ਹੋਮ ਸਟੇ ਵਗੈਰਾ, ਜੇ ਜਮਾਂ ਹੀ ਬਜਟ ਕੰਮ ਕਰਨਾ ਤਾਂ ਹੋਮ ਸਟੇ ਕਰ ਲਓ, ਹੋਮ ਸਟੇ ਨਹੀਂ ਤਾਂ ਹੋਟਲ ਵਗੈਰਾ ਨੀਅਰ ਸਰਚ ਕਰਕੇ ਓਯੋ 'ਤੇ ਲੱਭ ਲਓ ਜਾਂ booking.com 'ਤੇ ਪਹਿਲੀ ਤਿਆਰੀ ਕਰਕੇ ਰੱਖੋ ਇਹ ਚੀਜ਼ ਦੀ, ਕਿਉਂਕਿ ਥੋੜ੍ਹਾ ਜਿਹਾ ਬਜਟ ਫਰੈਂਡਲੀ ਕੰਮ ਹੋ ਜਾਂਦਾ। ਬਾਕੀ ਪੈਸੇ ਲਾਉਣ ਜਿੰਨੇ ਮਰਜ਼ੀ ਲਾਈ ਚਲੋ, ਇਹ ਕੋਈ ਬੜਾ ਹੈ ਨਹੀਂ ਗਾ। ਕੋਈ ਤਾਂ ਇੱਕ ਤਾਂ ਰਾਤ ਦਾ 5000 ਕਮਰਾ ਹੀ ਮਿਲ ਜਾਂਦਾ, 700 ਦਾ ਕਮਰਾ ਹੀ ਮਿਲ ਜਾਂਦਾ, 1000 ਦਾ ਹੀ ਮਿਲ ਜਾਂਦਾ। ਉਹ ਆਪਦੇ ਹਿਸਾਬ ਹੁੰਦਾ ਹਰੇਕ ਦਾ ਆਪਦਾ ਆਪਦਾ, ਜਿਹੋ ਜਿਹਾ ਮਿੱਠਾ ਪਾਉਂਗੇ ਉਹੋ ਜਿਹੀ ਚਾਹ ਬਣ ਜਾਂਦੀ ਆ, ਉਹ ਕੰਮ ਹੁੰਦਾ ਚੀਜ਼। ਕਈ ਕਈ ਬੰਦੇ ਕਹਿੰਦੇ ਹੁੰਦਾ ਨਾ ਵੀ ਜ਼ਿਆਦਾ ਵਧੀਆ ਰੂਮ ਵਧੀਆ ਹੋਵੇ, ਮੇਰੇ ਹਿਸਾਬ ਨਾਲ ਨਹੀਂ ਹੁੰਦਾ ਵਧੀਆ ਹੋਵੇ, ਮਤਲਬ ਠੀਕ ਠਾਕ ਹੋਵੇ, ਇਹ ਨਹੀਂ ਵੀ ਜਮੀ ਗੰਦਾ ਜਿਹਾ ਰੂਮ ਹੋਵੇ, ਵਧੀਆ ਠੀਕ ਹੋਵੇ, ਕਿਉਂਕਿ ਆਪਾਂ ਰਾਤ ਹੀ ਕੱਟਣੀ ਹੁੰਦੀ ਆ, ਆਏ ਤਾਂ ਆਪਾਂ ਘੁੰਮਣ ਫਿਰਨ ਲਈ ਹੁੰਦੇ ਆ, ਦੁਨੀਆਂਦਾਰੀ ਦੇਖਣ ਲਈ ਆਏ ਹੋਏ ਆ। ਆਪਾਂ ਨੂੰ ਸਹੂਲਤਾਂ ਇੰਨੀਆਂ ਦੇ ਦਿੰਦੇ ਨੇ ਹੋਟਲ ਹਟਲ ਵਾਲੇ, ਉਹ ਬਾਹਰ ਜਾਣ ਦਾ ਮਨ ਹੀ ਨਹੀਂ ਕਰਦਾ ਇੱਕ ਤਰ੍ਹਾਂ ਦਾ। ਆਪਾਂ ਨੂੰ ਐਂ ਲੱਗਦਾ ਵੀ ਹੋਟਲ ਦੇ ਬਾਹਰ ਜ਼ਿੰਦਗੀ ਹੈ ਹੀ ਨਹੀਂ, ਪਰ ਦੇਖਣਾ ਤਾਂ ਬਾਹਰ ਅਸਲ ਨਜ਼ਾਰਾ ਆਉਂਦਾ ਗਾ। ਉੱਤੇ ਇੱਕ ਤਰ੍ਹਾਂ ਦਾ ਬਸ ਸਮਾਨ ਧਰ ਕੇ ਬਸ ਬਾਹਰ ਜਾਣਾ ਹੀ ਹੁੰਦਾ ਗਾ। ਅੱਛਾ, ਹਿਸਾਬ ਸਿਰ ਜਿਹੜਾ ਲਵੇ ਬਜਟ ਦੇ ਕੰਮ, ਜੇ ਦੋ ਤਿੰਨ ਜਣੇ ਹੁੰਦੇ ਥੋੜ੍ਹਾ ਵਧੀਆ ਤਰੀਕੇ ਨਾਲ ਹੋ ਜਾਂਦਾ, ਮੈਨੇਜ ਹੋ ਜਾਂਦਾ। ਜੇ ਇਕੱਲਾ ਬੰਦਾ ਹੋਵੇ ਥੋੜ੍ਹਾ ਖਰਚਾ ਜ਼ਿਆਦਾ ਪੈ ਜਾਂਦਾ ਬਸ, ਪਰ ਲਵੇ ਹਿਸਾਬ ਸਿਰ ਜਿਹੇ ਨਾਲ। ਬਾਕੀ ਮੇਰੀ ਚੁਆਇਸ ਆ ਗਈ, ਕਈਆਂ ਨੂੰ ਅਲੱਗ ਅਲੱਗ ਹੁੰਦੀ ਥਿੰਕਿੰਗ, ਉਹ ਅਲੱਗ ਵੱਖ ਗੱਲ ਆ। देख सकते हैं आज?
एक दिन में नहीं।
एक दिन में नहीं घूम पाओगे आप, 2 घंटे तो आपको पहुंचने में लगेंगे बजे बजे।
एक दिन में नहीं घूम पाएंगे। अच्छा, आज किला देख सकते हैं, ताजमहल देख सकते।
किला देख लो, ताजमहल देख लो,
itmad-ud-daula, Sikandra, ये सब देख लो आज।
ठीक है,
जब देखना चाहते हो देख लो, लेकिन तो देख लिया।
तो 2-4 घंटे तो यार ताजमहल में ही देख ले यार, तो 2-3 तो ताजमहल ही लग जाएंगे।
जल्दी जल्दी में नहीं है। हाँ, 3 घंटे ले लेंगे ताजमहल।
सेल्फी लेना।
ਡਰਾਈਵਰ 1 2 3 4 ਤੇ 4 ਬੈਠੇ ਨੇ। ਡਰਾਈਵਰ ਦਾ ਪਤਾ ਲੱਗ ਰਿਹਾ ਤੁਹਾਨੂੰ ਕਿਸੇ ਪਾਸੇ ਵੀ ਡਰਾਈਵਰ ਕਿਹੜਾ ਕਹਿੰਦਾ ਤੁਹਾਨੂੰ? ਚਾਰ ਬੰਦੇ ਮੂਹਰੇ ਬੈਠੇ, ਤਿੰਨ ਪਿੱਛੇ ਬੈਠੇ ਆ।
ਇਹ ਆ ਬਾਹਰੀ ਦਿੱਖ ਆਗਰਾ ਤਾਜ ਮਹਿਲ ਦੀ। ਇੱਥੋਂ ਟਿਕਟ ਕਾਊਂਟਰ ਵਗੈਰਾ ਨੇ, ਤੋਂ ਟਿਕਟ ਲੈ ਕੇ ਬੰਦਾ ਅੰਦਰ ਜਾਂਦਾ ਹੈਗਾ, ਬਟ ਕੈਮਰਾ ਅਲਾਊਡ ਆ, ਇਹ ਦੇਖਣਾ ਜਾ ਕੇ ਦੇਖਣਾ ਪਊਗਾ। ਆਗਰਾ ਦਾ ਜਿਹੜਾ ਟਿਕਟ ਕਾਊਂਟਰ ਹੈਗਾ ਉਹ ਵਾਲਾ, ਜਿਹੜਾ ਆਮ ਬੰਦੇ ਲਈ ਆਗਾ ਮਤਲਬ 50 ਰੁਪਏ ਟਿਕਟ ਹੈ ਜੇ ਬਾਰੀ ਬਾਰੀ ਦੇਖਣਾ ਹੈਗਾ। ਜੇ ਅੰਦਰ ਜਾਣਾ ਹੋਵੇ ਤਾਂ 250 ਰੁਪਏ ਐਕਸਟਰਾ ਹੁੰਦੀ ਉਹਦੀ ਟਿਕਟ। ਤੇ ਉਹਦੇ ਵਿੱਚ ਮਤਲਬ ਜੇ ਬਾਹਰਲਾ ਫੋਰਨ ਵਾਲਾ ਬੰਦਾ ਆਉਂਦਾ ਤਾਂ ਉਹਦੀ 1100 ਰੁਪਏ ਟਿਕਟ ਹੁੰਦੀ ਆ, ਤੇ ਇੱਕ 1300 ਰੁਪਏ ਟਿਕਟ ਹੁੰਦੀ ਆ ਮੇਲ ਫੀਮੇਲ ਦੀ। ਬੱਚਿਆਂ ਦੀ 740 ਕੁ ਰੁਪਏ ਟਿਕਟ ਹੁੰਦੀ ਆ ਉਸ ਹਿਸਾਬ ਨਾਲ। ਬਾਕੀ ਇਹ ਮਾਰਨਿੰਗ ਦਾ ਟਾਈਮ ਆ, ਭੀੜ ਹੈ ਨਹੀਂ ਬਿਲਕੁਲ, ਜਮਾਂ ਹੀ ਬਿਲਕੁਲ। ਇੱਥੋਂ ਟਿਕਟ ਬੰਦਾ ਆਨਲਾਈਨ ਵੀ ਕਰਵਾਉਣਾ ਆਨਲਾਈਨ ਵੀ ਕਰਵਾ ਸਕਦਾ, ਆਫਲਾਈਨ ਵੀ ਟਿਕਟ ਮਿਲ ਜਾਂਦੀ ਆ। ਟਿਕਟ ਇਹਦੇ ਵਿੱਚ ਇੱਕ ਸਾਨੂੰ ਆਹ ਮਿਲ ਜਾਂਦਾ ਟੋਕਨ, ਉਹ ਟੋਕਨ ਵਗੈਰਾ ਚੈੱਕ ਕਰਦੇ ਨੇ। ਜੇ ਮਤਲਬ ਟਿਕਟ ਗਮਾ ਜਾਓ 100 ਰੁਪਈਆ ਫਾਈਨ ਹੁੰਦਾ ਗਾ, ਤੇ 3 ਘੰਟੇ ਲਈ ਵੈਲਿਡ ਹੁੰਦਾ ਇਹ, ਇਸ ਤੋਂ ਜ਼ਿਆਦਾ ਨਹੀਂ ਹੁੰਦਾ, 3 3.25 ਘੰਟੇ ਲਈ ਵੈਲਿਡ ਹੁੰਦਾ। ਬਾਕੀ ਅੰਦਰ ਜਾ ਕੇ ਚੈੱਕ ਕਰਦੇ ਹਾਂ ਕੀ ਪਲਾਨ ਆ। ਜਦੋਂ ਵੀ ਆਗਰੇ ਚ ਐਂਟਰ ਹੁੰਦੇ ਨਾ, ਨਾਲ ਦੀ ਨਾਲ ਤੁਹਾਨੂੰ ਗਾਈਡ ਜ਼ਰੂਰ ਮਿਲਦੇ ਨੇ। ਗਾਈਡ ਤਾਂ ਇਹ ਕਈ ਵਾਰੀ ਨਾ ਰੇਟ ਘੱਟ ਕਹਿ ਦਿੰਦੇ ਨੇ, ਕਈ ਵਾਰੀ ਵੱਧ ਕਹਿੰਦੇ ਰੇਟ। ਜੇ ਆਪਾਂ ਨੂੰ ਲੱਗਦਾ ਹੁੰਦਾ ਵੀ ਉਹ ਰੇਟ ਘੱਟ ਕਹਿ ਰਹੇ ਤਾਂ ਮਤਲਬ ਇਹ ਆ ਵੀ ਸਾਰਾ ਦਿਖਾ ਦੇਣਗੇ, ਪਰ ਨਹੀਂ, ਉਹ ਤੁਹਾਨੂੰ ਅੱਧੀ ਜਾਣਕਾਰੀ ਹੀ ਦੇਣਗੇ। ਕਈ ਵਾਰੀ ਆਇਆ ਹੁੰਦਾ ਵੀ 500 ਰੁਪਏ ਰੇਟ ਇਹਨਾਂ ਦਾ ਫਿਕਸ, ਕਿਉਂਕਿ ਇਹਨਾਂ ਦੇ ਵੀ ਨਾ ਇੱਕ ਮਤਲਬ ਗਰੁੱਪ ਬਣਿਆ ਹੁੰਦਾ ਗਾ। ਜੇ 500 ਰੁਪਏ ਲੈਂਦੇ ਨੇ, ਜੇ ਤੁਹਾਨੂੰ ਲੱਗਦਾ 200 ਰੁਪਏ ਵਿੱਚ ਤੁਹਾਨੂੰ ਜਾਣਕਾਰੀ ਦੇ ਦੇਣਗੇ, ਪਰ ਜਾਣਕਾਰੀ ਨਹੀਂ ਦਿੰਦੇ ਉਹ 200 ਦੇ ਵਿੱਚ, ਉਹ ਅੱਧੀ ਜਾਣਕਾਰੀ ਹੀ ਦੇਣਗੇ ਤੁਹਾਨੂੰ। ਇਹ ਹੈ ਜੀ ਆਗਰੇ ਤਾਜ ਮਹਿਲ ਦਾ ਮੁੱਖ ਗੇਟ, ਮੁੱਖ ਦਵਾਰ, ਜਿਹਦੇ ਐਂਟਰੀ ਗੇਟ ਹੁੰਦਾ ਗਾ। ਤੇ ਇੱਥੋਂ ਆਪਾਂ ਐਂਟਰ ਹੋ ਕੇ ਅੱਗੇ ਜਾਂਦੇ ਹਾਂ, ਫਿਰ ਦੇਖਦੇ ਹਾਂ ਅਗਲਾ ਮਾਹੌਲ, ਕਿਉਂਕਿ ਠੰਡ ਬਹੁਤ ਜ਼ਿਆਦਾ, ਧੁੰਦ ਬਹੁਤ ਜ਼ਿਆਦਾ ਪੈ ਰਹੀ ਆ। ਗ੍ਰਾਫ ਬਣਾਇਆ ਹੁੰਦਾ ਗਾ, ਜਦੋਂ ਵੀ ਤੁਸੀਂ ਮੁੱਖ ਗੇਟ 'ਤੇ ਐਂਟਰ ਹੁੰਦੇ ਨਾਲ ਦੀਆਂ ਗ੍ਰਾਫ ਬਣਾਇਆ ਹੁੰਦਾ ਵੀ ਕਿੱਥੇ ਕਿੱਥੇ ਕਿਹੜੀ ਜਗ੍ਹਾ ਗਈ, ਤਾਂ ਇੱਥੋਂ ਬੰਦਾ ਆਰਾਮ ਨਾਲ ਬੰਦਾ ਪੜ੍ਹ ਸਕਦਾ ਗਾ। ਇੱਥੋਂ ਥੋੜ੍ਹਾ ਜਿਹਾ ਸਿੰਪਲ ਹੋ ਜਾਂਦਾ ਕੰਮ। ਬਾਕੀ ਖੂਬਸੂਰਤ ਚੀਜ਼ ਆ। ਤਾਜ ਮਹਿਲ ਬਾਰੇ ਸਾਰਿਆਂ ਨੂੰ ਇਹ ਕਹਾਣੀ ਪਤਾ ਗਾ ਵੀ ਤਾਜ ਮਹਿਲ ਮੁਮਤਾਜ਼ ਦੀ ਯਾਦ 'ਚ ਬਣਾਇਆ ਗਿਆ, ਪਰ ਕਈ ਇਤਿਹਾਸਕਾਰ ਕੀ ਕਹਿੰਦੇ ਨੇ ਵੀ ਜਿਹੜਾ ਤਾਜ ਮਹਿਲ ਸੀਗਾ ਉਹ ਮੁਮਤਾਜ਼ ਦੀ ਯਾਦ 'ਚ ਨਹੀਂ ਬਣਾਇਆ ਗਿਆ ਸੀ। ਉਹ ਜਿਹੜੀ ਇਸ਼ਰਤ ਬਾਨੋ ਸੀਗੀ, ਸ਼ਾਹਜਹਾਨ ਦੀ ਚੌਥੀ ਘਰ ਵਾਲੀ, ਮਤਲਬ ਤੀਸਰੀ ਘਰ ਵਾਲੀ ਤਾਂ ਇਸ਼ਰਤ ਬਾਨੋ ਸੀ, ਚੌਥੀ ਘਰ ਮੁਮਤਾਜ਼ ਸੀਗੀ। ਇਹਦੇ 7 ਵਿਆਹ ਹੋਏ ਸੀ ਸ਼ਾਹਜਹਾਨ ਦੇ। ਜਿਹੜੀ ਇਸ਼ਰਤ ਬਾਨੋ ਸੀ ਉਹ ਸਭ ਤੋਂ ਜ਼ਿਆਦਾ ਖੂਬਸੂਰਤ ਸੀ। ਇਹ ਤਾਜ ਮਹਿਲ ਉਹਦੀ ਯਾਦ 'ਚ ਬਣਾਇਆ ਗਿਆ ਸੀ। ਮੁਮਤਾਜ਼ ਦੀ ਯਾਦ 'ਚ ਕਈ ਬੰਦੇ, ਜ਼ਿਆਦਾਤਰ ਬੰਦੇ ਕਹਿੰਦੇ ਨੇ ਵੀ ਮੁਮਤਾਜ਼ ਦੀ ਯਾਦ 'ਚ ਬਣਾਇਆ ਗਿਆ ਸੀ, ਪਰ ਕਈ ਇਤਿਹਾਸਕਾਰ ਮੰਨਦੇ ਨੇ ਵੀ ਇਸ਼ਰਤ ਬਾਨੋ ਦੀ ਯਾਦ 'ਚ ਬਣਾਇਆ ਗਿਆ ਸੀ। ਕੌਣ ਸਹੀ ਆ ਕੌਣ ਗਲਤ ਆ ਇਹ ਆਪਾਂ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਆਪਾਂ ਵੀ ਪੜ੍ਹਿਆ ਹੀ ਹੁੰਦਾ ਇਸ ਚੀਜ਼ ਬਾਰੇ।
ਠੀਕ ਹੈ ਨਾ? ਆਪਾਂ ਨੂੰ ਇਹ ਚੀਜ਼ ਬਾਰੇ ਨਹੀਂ ਹੁਣ ਪਤਾ ਹੁੰਦਾ, ਬਟ ਜਿਹੜਾ ਇਸਰਤ ਬਾਨੋ ਸੀਗੀ, ਉਹ ਸਭ ਤੋਂ ਜ਼ਿਆਦਾ ਖੂਬਸੂਰਤ ਸੀ। ਉਹਦੀ ਯਾਦ 'ਚ ਇਹ ਤਾਜ ਮਹਿਲ ਬਣਾਇਆ ਗਿਆ ਸੀ, ਕਿਉਂਕਿ ਜਿਹੜਾ ਸ਼ਾਹਜਹਾਨ ਸੀ, 7 ਵਿਆਹ ਹੋਏ ਵੇ ਸੀ। ਇੱਕ ਤਾਂ ਮੁਮਤਾਜ਼ ਨਾਲ, ਮੁਮਤਾਜ਼ ਦੀ ਭੈਣ ਫਰਜ਼ਾਨਾ ਬੇਗਮ ਨਾਲ ਤੇ ਉਹਦੀ ਭਰਜਾਈ ਨਾਲ, ਮੁਮਤਾਜ਼ ਦੀ ਭਰਜਾਈ ਨਾਲ ਵੀ ਇਹਦਾ ਵਿਆਹ ਹੋਇਆ ਹੋਇਆ ਸੀ। ਜਿਹੜੀ ਮੁਮਤਾਜ਼ ਸੀ, ਮੁਮਤਾਜ਼ ਅਸਲ 'ਚ 38 ਸਾਲ ਦੀ ਉਮਰ 'ਚ ਮਰੀ ਸੀਗੀ। ਇਹਦਾ ਜਦੋਂ ਮਤਲਬ 14ਵਾਂ ਬੱਚੇ ਨੂੰ ਜਨਮ ਦੇ ਰਹੀ ਸੀ, ਉਦੋਂ ਇਹਦੀ ਡੈਥ ਹੋਈ ਸੀ। ਤੇ ਕਿਉਂਕਿ ਜਿਹੜੀ ਮੁਮਤਾਜ਼ ਸੀ ਪਹਿਲਾਂ ਵਿਆਹੀ ਹੋਈ ਸੀ, ਉਹਦੀ ਸ਼ੇਰ ਖਾਨ ਨਾਲ, ਜਿਹੜਾ ਸਿਪਾਹੀ ਹੁੰਦਾ ਸੀਗਾ ਤੇ ਸ਼ਾਹਜਹਾਨ ਦੀ ਫੌਜ ਦੇ ਵਿੱਚ, ਉਹਦੇ ਨਾਲ ਮਤਲਬ ਉਹਦੀ ਘਰ ਵਾਲੀ ਸੀ ਸ਼ੇਰ ਖਾਨ ਦੀ। ਇਹ ਤੋਂ ਬਾਅਦ ਸ਼ਾਹਜਹਾਨ ਨੇ ਇਹਦੇ ਮੁਮਤਾਜ਼ ਨਾਲ ਵਿਆਹ ਕਰਾ ਲਿਆ ਸੀਗਾ, ਚੌਥੀ ਘਰ ਵਾਲੀ ਬਣਾ ਲਿਆ ਸੀ। ਤੇ ਇੱਦਾਂ ਦੀ ਕਹਾਣੀਆਂ ਹੁੰਦੀਆਂ ਨੇ, ਪਰ ਆਪਾਂ ਨੂੰ ਇਹ ਚੀਜ਼ ਬਾਰੇ ਨਹੀਂ ਪਤਾ ਹੁੰਦਾ ਵੀ ਇਹ ਗੱਲ ਸੱਚ ਆ ਜਾਂ ਝੂਠ ਆ। ਬਾਕੀ ਸਾਰੇ ਬੰਦੇ ਕਹਿੰਦੇ ਨੇ, ਕਿਉਂਕਿ ਜਿਹੜਾ ਔਰੰਗਜ਼ੇਬ ਸੀਗਾ ਸ਼ਾਹਜਹਾਨ ਦਾ ਮੁੰਡਾ, ਫਿਰ ਉਹਨਾਂ ਨੂੰ ਕੈਦ ਕੀਤਾ ਸੀ। ਕੈਦ ਕਿੱਥੇ ਕੀਤਾ ਸੀ? ਜਿਹੜਾ ਇੱਥੇ ਆਪਣਾ ਆਗਰੇ ਦਾ ਕਿਲ੍ਹਾ ਹੈਗਾ, ਕਿਲ੍ਹੇ ਦੇ ਵਿੱਚ ਉਹਨੂੰ ਕੈਦ ਕਰਤਾ ਸੀ ਔਰੰਗਜ਼ੇਬ ਨੇ। ਸਾਹਮਣੇ ਬਿਲਕੁਲ ਤਾਜ ਮਹਿਲ ਦੀਂਦਾ ਸੀ ਉਹਨੂੰ, ਉੱਥੋਂ ਉਹਨੂੰ ਦੇਖਦਾ ਰਹਿੰਦਾ ਤੇ ਦਿਨ ਕੱਟੀਆਂ ਕਰੀ ਜਾਂਦਾ ਰਹਿੰਦਾ। ਇੱਦਾਂ ਦੀਆਂ ਕਹਾਣੀਆਂ ਹੁੰਦੀਆਂ ਨੇ, ਕਿਉਂਕਿ ਕਈ ਵਾਰੀ ਇਹ ਪੜ੍ਹਦੇ ਆ ਨਾ, ਉਦੋਂ ਪਤਾ ਲੱਗਦਾ ਚੀਜ਼ ਬਾਰੇ ਵੀ ਕਹਾਣੀ ਜਾਂ ਆਪਾਂ ਮੰਨਦੇ ਕੁਛ ਹੋਰ ਆ, ਅਸਲ 'ਚ ਹੈ ਕੁਛ ਹੋਰ ਆ ਕਹਿੰਦੇ ਨੇ। ਜਦੋਂ ਆਪਾਂ ਤਾਜ ਮਹਿਲ ਦੇ ਅੰਦਰ ਚੱਲ ਜਾਂਦੇ ਹਾਂ, ਤਾਜ ਮਹਿਲ ਦੇ ਨਾਲ ਹੀ ਤੁਹਾਨੂੰ ਖੱਬੇ ਪਾਸੇ ਇੱਥੇ ਇੱਕ ਮਸਜਿਦ ਦਿਸੂਗੀ ਤੁਹਾਨੂੰ। ਜੇ ਸੱਜੇ ਪਾਸੇ ਜਾਓਗੇ, ਸੱਜੇ ਪਾਸੇ ਤੁਹਾਨੂੰ ਇੱਕ ਮਹਿਮਾਨ ਨਵਾਜ਼ੀ ਲਈ ਜਿਹੜੇ ਕਮਰੇ ਬਣਾਏ ਹੋਏ ਸੀ, ਤੁਹਾਨੂੰ ਉਹ ਦੋ ਦੇਖਣਗੇ, ਲੱਗਣਗੇ ਸੇਮ ਬਿਲਕੁਲ ਦੇਖਣ ਨੂੰ, ਕਿਉਂਕਿ ਸੇਮ ਹੀ ਲੁੱਕ ਉਹਨਾਂ ਦੀ। ਇੱਦਾਂ ਦੀ ਚਿੱਤਰਕਾਰੀ, ਮਤਲਬ ਚਿੱਤਰਕਲਾ ਦੇ ਵਿੱਚ ਮੁਗਲਾਂ ਨੇ ਜਿਹੜੇ ਕੰਮ ਕੀਤੇ ਹੋਏ ਨੇ, ਉਹ ਬਹੁਤ ਹੀ ਸੋਹਣੇ ਸੀਗੇ। ਬਾਕੀ ਦੁਨੀਆ ਮੰਨਦੀ ਹੈ ਚੀਜ਼ਾਂ ਨੂੰ, ਕਿਉਂਕਿ ਇਰਾਨੀ ਕਲਚਰ, ਮਤਲਬ ਸ਼ੀਸ਼ੇ, ਬ੍ਰਾਜ਼ੀਲ ਦੇ ਸ਼ੀਸ਼ੇ ਵਗੈਰਾ, ਈਰਾਨ ਦੀ ਚਿੱਤਰਕਲਾ ਵਗੈਰਾ, ਉਹ ਜਿਹੜੀ ਹੱਥਾਂ ਨਾਲ ਡਿਜ਼ਾਈਨ ਕੀਤੀ ਹੋਈ ਹੈ ਨਾ, ਉਹ ਬਹੁਤ ਹੀ ਸੋਹਣੀ ਹੁੰਦੀ ਹੈਗੀ, ਬਾਕਮਾਲ ਹੁੰਦੀ ਹੈ। ਉਹਦੇ ਵਿੱਚ ਕੋਈ ਸ਼ੱਕ ਨਹੀਂ ਹੁੰਦਾ, ਕਿਉਂਕਿ ਇਹਨਾਂ ਦੇ ਹੱਥਾਂ ਦੇ ਵਿੱਚ ਬਰਕਤ ਹੀ ਇੱਕ ਤਰ੍ਹਾਂ ਦੀ। ਕੰਮ ਇਹ ਬਹੁਤ ਸੋਹਣਾ ਤਰੀਕੇ ਨਾਲ ਕੀਤਾ ਹੈਗਾ। ਤਾਜ ਮਹਿਲ ਦਾ ਜੇ ਅੰਦਰਲਾ ਆਪਾਂ ਟੈਂਪਰੇਚਰ ਦੇਖੀਏ ਤਾਂ 10 ਕੁ ਡਿਗਰੀ ਆ, ਪਰ ਇੱਥੇ ਇੱਕ ਬੰਦੇ ਦੇਖੇ ਨੇ, ਇਹ ਅੰਦਰ ਕੈਪਰੀਆਂ 'ਚ ਫਿਰਦੇ ਨੇ ਟੀ-ਸ਼ਰਟਾਂ 'ਚ, ਇਹ ਠੰਡ ਹੀ ਨਹੀਂ ਮੰਨ ਰਹੇ। ਇੱਧਰ ਦੋ ਦੋ ਕੋਟ ਲਾੜੇ ਹੁਣ ਤਾਂ ਠੰਡ ਲੱਗੀ ਜਾਂਦੀ ਆ, ਇਹਨੂੰ ਠੰਡ ਹੀ ਨਹੀਂ ਲੱਗ ਰਹੀ। ਦੁਨੀਆ ਪਰੇ ਤੋਂ ਪਰੇ ਪਈ ਆ। ਆਗਰੇ ਦੇ ਵਿੱਚ ਇਸ ਟਾਈਮ ਧੁੰਦ ਬਹੁਤ ਹੀ ਜ਼ਿਆਦਾ, ਨਾ ਤਾਂ ਕੋਈ ਫੋਟੋ ਵਗੈਰਾ ਹੋ ਰਹੀ ਹੈ, ਨਾ ਹੀ ਪ੍ਰੋਪਰ ਵੀਡੀਓ ਬਣ ਰਹੀ ਹੈ। ਮਤਲਬ ਬਾਹਰੋਂ ਬਾਹਰੋਂ ਜਿੰਨੇ ਕੁ ਦ੍ਰਿਸ਼ ਜਾਂ ਫੋਟੋ ਵੀਡੀਓ ਲੈਣੀਆਂ ਲੈ ਸਕਦੇ ਨੇ ਕਿ ਬਸ। ਧੁੰਦ ਇੰਨੀ ਜ਼ਿਆਦਾ ਕਿ ਪਤਾ ਹੀ ਨਹੀਂ ਚੱਲ ਰਿਹਾ ਬਿਲਕੁਲ ਕਿੱਥੇ ਕਿੱਥੇ ਲੋਕੇਸ਼ਨ ਜੀ ਇੱਥੇ। ਆਹ ਦੇਖੋ, ਬਹੁਤ ਜ਼ਿਆਦਾ ਘੱਟ ਲੋਕ ਨੇ ਇਸ ਟਾਈਮ। ਹੋ ਸਕਦਾ ਵੀ ਟਾਈਮ ਨਾਲ ਰਹਿੰਦੇ ਉਹਦੇ ਬੰਦੇ ਆ ਜਾਣ, ਪਰ ਧੁੱਪ ਨਿਕਲ ਆਵੇ, ਪਰ ਬਿਲਕੁਲ ਚਾਂਸ ਨਹੀਂ ਅੱਜ ਲੱਗਦਾ, ਕਿਉਂਕਿ ਵੈਦਰ ਵੀ ਇਹੀ ਦਿਖਾ ਰਿਹਾ ਵੀ ਅੱਜ ਦਾ ਦਿਨ ਧੁੰਦ ਪਊਗੀ ਪਊਗੀ। ਮੈਨੂੰ ਨਹੀਂ ਲੱਗ ਰਿਹਾ ਵੀ ਅੱਜ ਧੁੰਦ ਹਟੂਗੀ, ਇੰਨਾ ਕੁ ਦਿਸ ਰਿਹਾ ਹੈਗਾ ਬਸ।
ਅਸਲ ਦੇ ਵਿੱਚ ਕੀ ਆ, ਜਿਹੜੇ ਇਹ ਤਾਜ ਮਹਿਲ ਦੇ ਖੰਭੇ ਨੇ ਨਾ, ਇਹ ਥੋੜ੍ਹੇ ਥੋੜ੍ਹੇ ਬਾਹਰ ਨੂੰ ਝੁਕੇ ਹੋਏ ਨੇ, ਤਾਂ ਕਰਕੇ ਵੀ ਜਦੋਂ ਕੋਈ ਮੰਨ ਲਓ ਕੋਈ ਤੂਫਾਨ ਹਨੇਰੀ ਵਗੈਰਾ ਆਵੇ ਤਾਂ ਇਹ ਅੰਦਰ ਨੂੰ ਨਾ ਡਿੱਗਣ, ਇਹ ਬਾਹਰ ਨੂੰ ਹੀ ਡਿੱਗਣ। ਤੇ ਜਿਹੜਾ ਆਹ ਪਾਸਾ ਆਪਾਂ ਦੇਖਦੇ ਹਾਂ, ਇਹ ਅਸਲ ਦੇ ਵਿੱਚ ਇਹ ਬਾਹਰਲਾ ਪਾਸਾ ਹੈਗਾ, ਕਿਉਂਕਿ ਚਾਰੇ ਪਾਸੇ ਇਹਦੇ ਸੇਮ ਟੂ ਸੇਮ ਹੀ ਦਰਵਾਜ਼ੇ ਨੇ। ਇਹ ਆਪਾਂ ਨੂੰ ਲੱਗ ਰਿਹਾ ਹੋਊਗਾ ਵੀ ਇਹ ਫਰੰਟ ਹੈਗਾ, ਪਰ ਫਰੰਟ ਨਹੀਂ ਹੈਗਾ ਅਸਲ ਇਹ ਪਾਸਾ ਹੈਗਾ, ਪਰ ਉਲਟ ਪਾਸਾ ਹੈ, ਕਿਉਂਕਿ ਇਹਦੇ ਰੰਗ ਨਾ ਅਸਲ ਦੇ ਵਿੱਚ ਤਿੰਨ ਤਰ੍ਹਾਂ ਦੇ ਚੇਂਜ ਹੁੰਦੇ ਨੇ ਦਿਨ ਦੇ ਵਿੱਚ। ਇਹਦੇ ਰੌਸ਼ਨੀ ਵਗੈਰਾ ਜਿਹੜੀ ਪੈਂਦੀ ਉਹਦੇ ਕਰਕੇ ਰੰਗ ਤਿੰਨ ਤਰ੍ਹਾਂ ਵਾਂਗੂ ਚੇਂਜ ਹੁੰਦੇ ਨੇ। ਜਿਹੜੇ ਪੱਥਰ ਲੱਗੇ ਹੋਏ ਨੇ, ਜਿਹੜੇ ਆਪਣੇ ਵਿੱਚ ਸਾਰੇ ਕਲਾਕ੍ਰਿਤੀਆਂ ਦੇ ਵਿੱਚ ਲੱਗੇ ਹੋਏ ਨੇ, ਇਹਦੇ ਵਿੱਚ ਘੱਟੋ ਘੱਟ ਕਹਿੰਦੇ 28 ਤਰ੍ਹਾਂ ਦੇ ਪੱਥਰ ਲੱਗੇ ਹੋਏ ਨੇ, ਜਿਹੜੇ ਰੰਗ ਰੰਗ ਮਿਲੇ ਨੇ। ਕਈ ਰਾਜਸਥਾਨ ਤੋਂ ਵੀ ਆਏ ਹੋਏ ਨੇ, ਕਈ ਅਲੱਗ-ਅਲੱਗ ਸਟੇਟਾਂ ਤੋਂ, ਜਿੱਥੋਂ ਵੀ ਉਦੋਂ ਕੰਮ ਚੱਲਦਾ ਸੀਗਾ। ਉਦੋਂ 1000 ਹਾਥੀਆਂ ਦੇ ਨਾਲ ਇਹ ਸਾਰਾ ਸਮਾਨ ਢੋਇਆ ਸੀਗਾ। ਉਸ ਟਾਈਮ ਦੀ ਗੱਲ ਵਿੱਚ 1000 ਹਾਥੀਆਂ ਨਾਲ ਲੰਬੇ ਸਮੇਂ ਨਾਲ ਲਗਾਤਾਰ ਕੰਮ ਚੱਲਦਾ ਰਹੇਗਾ। ਤੇ ਇਹਨੂੰ ਤਕਰੀਬਨ ਕਹਿੰਦੇ ਨੇ ਵੀ 22 ਸਾਲ ਲੱਗੇ ਨੇ, ਹੋ ਸਕਦਾ ਲਗਭਗ ਹੁੰਦਾ, ਇਹ ਕਲੀਅਰ ਨਹੀਂ ਹੁੰਦਾ ਹੁੰਦਾ ਵੀ ਕਿੰਨਾ ਟਾਈਮ ਲੱਗੇਗਾ। ਲਗਭਗ 22 ਸਾਲ ਲੱਗੇ ਹੋਏ ਨੇ ਤਾਜ ਮਹਿਲ ਬਣੇ ਨੂੰ। ਬਾਕੀ ਦੇਖਦੇ ਹਾਂ ਹੁਣ ਜਾਣਕਾਰੀ ਜਿੰਨੀ ਮਿਲਦੀ ਆ ਉਹ ਸਾਂਝੀ ਕਰਦੇ ਰਵਾਂਗੇ। ਧੁੰਦ ਕਰਕੇ ਨਾ ਤਾਂ ਕੋਈ ਸਮਝ ਲੱਗ ਰਿਹਾ ਵੀ ਕਿੱਧਰ ਕਿਹੜੇ ਪਾਸੇ ਜਾਈਏ, ਕਿਉਂਕਿ ਚਾਰੇ ਪਾਸੇ ਧੁੰਦ ਹੀ ਧੁੰਦ ਆ, ਨਾ ਹੀ ਸਾਨੂੰ ਪ੍ਰੋਪਰ ਤਾਜ ਮਹਿਲ ਦਿਸ ਰਿਹਾ ਹੈਗਾ। ਤੇ ਮੈਨੂੰ ਲੱਗਦਾ ਨਹੀਂ ਵੀ ਅੱਜ ਸੂਰਜ ਨਿਕਲੂਗਾ, ਕਿਉਂਕਿ ਧੁੰਦ ਬਹੁਤ ਜ਼ਿਆਦਾ ਗਈ, ਵੈਦਰ ਵੀ ਦਿਖਾ ਰਿਹਾ ਵੀ ਸੂਰਜ ਨਹੀਂ ਨਿਕਲੂਗਾ। ਤੇ ਜਿਹੜਾ ਤਾਜ ਮਹਿਲ ਅਸਲ ਦੇ ਵਿੱਚ ਨਾ ਇਹ 1631 ਚ ਬਣਨਾ ਸਟਾਰਟ ਹੋਇਆ ਸੀਗਾ। 1631 ਕਹਿੰਦੇ ਨੇ ਇਤਿਹਾਸਕਾਰਾਂ ਦੇ ਹਿਸਾਬ ਨਾਲ। 1631 ਤੋਂ 1600 ਮਤਲਬ 22 ਸਾਲ ਲੱਗੇ ਨੇ, ਅੰਦਾਜ਼ਾ ਲਾ ਲਓ ਵੀ 1653 ਤੱਕ ਕੰਪਲੀਟ ਹੋਇਆ ਹੋਊਗਾ। ਤੇ ਇਹਦੇ ਵਿੱਚ ਕਹਿੰਦੇ ਨੇ ਵੀ ਇਹ ਜਿਹੜਾ ਸਾਰਾ ਗਾ ਤਾਜ ਮਹਿਲ ਉਹ ਲੱਕੜ ਦੇ ਹੀ ਮਤਲਬ ਢਾਂਚੇ ਦਾ ਬਣਿਆ ਹੋਇਆ ਹੈਗਾ, ਲੱਕੜ ਦੇ ਢਾਂਚੇ ਦੇ ਕਹਿ ਰਹੇ ਨੇ ਵੀ ਸਾਰਾ ਬਣਿਆ ਹੋਇਆ ਹੈਗਾ। ਤੇ ਬਾਕੀ ਇਹ ਆ ਵੀ ਜਿਹੜੇ ਮਨਾਰ ਨੇ, ਉਹ ਮਨਾਰ ਝੁਕਣ ਦਾ ਕਾਰਨ ਇਹ ਹੁੰਦਾ ਵੀ ਕਿਉਂਕਿ ਪਹਿਲੀ ਗੱਲ ਤਾਂ ਸੁਨਾਮੀ ਤੂਫਾਨ ਨਾਲ ਇਹਨੂੰ ਜ਼ਿਆਦਾ ਕੋਈ ਫਰਕ ਨਹੀਂ ਪੈਂਦਾ, ਇੰਨਾ ਕੁ ਇਹਦਾ ਢਾਂਚਾ ਮਜ਼ਬੂਤ ਹੈਗਾ ਗਾ ਵੀ ਇਹ ਚੀਜ਼ ਨਾਲ ਇਹਨੂੰ ਕੋਈ ਫਰਕ ਨਹੀਂ ਪੈਂਦਾ। ਪਰ ਫਿਰ ਵੀ ਜੇ ਕੋਈ ਐਮਰਜੈਂਸੀ ਹੋਵੇ ਤਾਂ ਕਰਕੇ ਇਹਦੇ ਮਨਾਰ ਬਾਹਰ ਨੂੰ ਝੁਕੇ ਹੁੰਦੇ ਨੇ ਕਿ ਜਦੋਂ ਵੀ ਡਿੱਗੇ ਤਾਂ ਫਿਰ ਅੰਦਰ ਨੂੰ ਨਾ ਸਾਰਾ ਕੁਝ ਸਮਾਨ ਡਿੱਗੇ ਢਾਂਚੇ ਨਾਲ, ਤੇ ਬਾਹਰ ਨੂੰ ਹੀ ਡਿੱਗੇ, ਤਾਂ ਕਰਕੇ ਮਨਾਰ ਥੋੜ੍ਹੇ ਝੁਕੇ ਹੁੰਦੇ ਨੇਗੇ। ਬਾਕੀ ਜਿਹੜੀ ਆ ਧੁੰਦ ਕਰਕੇ ਆ ਨਾ, ਧੁੰਦ ਕਰਕੇ ਥੋੜ੍ਹਾ ਜਿਹਾ ਅਜੀਬ ਹੀ ਲੱਗਿਆ, ਕਿਉਂਕਿ ਪਹਿਲੀ ਵਾਰ ਆਏ ਸੀ ਇੱਥੇ ਆਗਰੇ ਤੇ ਪਹਿਲੀ ਵਾਰ ਹੀ ਅੱਜ ਧੁੰਦ ਕਰਕੇ ਥੋੜ੍ਹਾ ਜਿਹਾ ਮੌਸਮ ਖਰਾਬ ਹੋ ਗਿਆ, ਨਾ ਹੀ ਕੋਈ ਦਿਸ ਰਿਹਾ, ਨਾ ਹੀ ਪ੍ਰੋਪਰ ਵੀਡੀਓ ਵਗੈਰਾ, ਨਾ ਹੀ ਫੋਟੋਗ੍ਰਾਫੀ ਹੋ ਰਹੀ ਹੈਗੀ। ਦੇਖਦੇ ਹਾਂ ਹੋਰ। Nice point, western gate, Taj Mahal Agra.
आओ वीडियो अंदर बनाओ वीर जी। वाईफाई लो, फ्री वाईफाई है हमारे पास सरकार की तरफ से।
ਵਾਈਫਾਈ ਤਾਂ ਮੇਰੇ ਕੋਲ ਫ੍ਰੀ ਚੱਲਦਾ 5G।
है।
ਹਲ ਬ੍ਰੇਕਫਾਸਟ ਕਰਨ ਤੋਂ ਬਾਅਦ ਨਿਕਲ ਚੱਲੇ ਹਾਂ ਦੁਬਾਰਾ ਨਵੀਂ ਜਗ੍ਹਾ ਵੱਲ, ਕਿਉਂਕਿ ਸੂਰਜ ਤਾਂ ਮੈਨੂੰ ਲੱਗ ਨਹੀਂ ਰਿਹਾ ਵੀ ਸੂਰਜ ਕਿਸੇ ਪਾਸੇ ਨਿਕਲੂਗਾ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ। ਦੁਬਾਰਾ ਟਰਾਈ ਕਰਾਂਗੇ ਅਗਰ ਤਾਜ ਮਹਿਲ ਦੇਖਣ ਦੀ, ਜੇ ਅੱਜ ਜਾਇਆ ਤਾਂ।
ਬਾਕੀ ਨਵੀਂ ਜਗ੍ਹਾ ਜਾ ਰਹੇ ਹਾਂ ਇੱਥੋਂ 7-8 ਕਿਲੋਮੀਟਰ ਦੂਰ। ਸਾਹਮਣੇ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ itmad-ud-daula ਨਾਮ ਦੀ, ਜਿਹਨੂੰ ਬੇਬੀ ਪਾਰਕ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਬਹੁਤ ਹੀ ਖੂਬਸੂਰਤ ਇਮਾਰਤ। ਇਹਦੀ ਟਿਕਟ ਆਪਾਂ ਲੈ ਲਈ ਆ। ਟਿਕਟ ਦੀ 30 ਰੁਪਏ ਦੀ ਟਿਕਟ ਹੁੰਦੀ ਹੈਗੀ ਤੇ ਨਾਲ ਤੁਹਾਨੂੰ ਇਹ ਟੋਕਨ ਮਿਲਦਾ ਹੁੰਦਾ ਹੈਗਾ। ਇਹ ਟੋਕਨ ਤੁਹਾਨੂੰ ਚੈੱਕ ਕਰ ਦੇਣਗੇ, ਸਕੈਨਰ ਕਰਕੇ ਵੀ ਸਕੈਨ ਔਨਲਾਈਨ ਵੀ ਚੈੱਕ ਕਰ ਸਕਦੇ ਹੋ। ਔਨਲਾਈਨ ਟਿਕਟ ਲੈਣੀ, ਔਨਲਾਈਨ ਮਿਲ ਵੀ ਜਾਂਦੀ ਟਿਕਟ। ਬਾਕੀ ਇਮਾਰਤ ਤੁਸੀਂ ਆਪ ਦੇਖ ਲਓ, ਖੂਬਸੂਰਤ ਇਮਾਰਤ ਆ। ਕਿਉਂਕਿ ਜਿਹੜੀ ਇਮਾਰਤ ਆ ਨਾ, ਇਹਦੇ ਵਿੱਚ ਚਾਰ ਦਰਵਾਜ਼ੇ ਨੇ, ਚਾਰਾਂ ਦਰਵਾਜ਼ੇ ਮਤਲਬ ਬਣਾਏ ਹੋਏ ਨੇ ਚਾਰ। ਇਹ ਜਿਹੜੀ ਇਮਾਰਤ ਆ, ਇਹਦੇ ਡਿਜ਼ਾਈਨ ਤੋਂ ਹੀ ਜਿਹੜਾ ਤਾਜ ਮਹਿਲ ਆ ਉਹਦਾ ਨਕਸ਼ਾ ਤਿਆਰ ਹੋਇਆ ਸੀ, ਮਤਲਬ ਇੱਕ ਤਰ੍ਹਾਂ ਦਾ ਦੇਖ ਦੇਖ ਕੇ, ਦੇਖ ਰੇਖ ਹੇਠ। ਬਾਕੀ ਅੰਦਰ ਚੱਲ ਕੇ ਵੀ ਦੇਖਦੇ ਆ ਕਿੱਦਾਂ ਦਾ ਮਾਹੌਲ ਆ। ਆ ਜਾਓ।
सर बैग चेक करा दो।
ਬਾਕੀ ਯਾਰ ਖੂਬਸੂਰਤ, ਇੰਨਾ ਸੋਹਣੀ ਇਮਾਰਤ ਆ। ਇਹ ਜਿਹੜਾ itmad-ud-daula ਸੀ ਨਾ, ਇਹਨੂੰ ਜਿਹੜਾ ਆਪਾਂ ਕਹਿੰਦੇ ਆ ਬੇਬੀ ਪਾਰਕ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਸਾਈਡ ਤੋਂ ਤੁਸੀਂ ਦੇਖੋ ਸਾਰੇ ਪਾਸੇ ਪਾਰਕ ਹੀ ਪਾਰਕ ਹੈਗਾ, ਪਾਣੀ ਵਗੈਰਾ ਲੱਗਦਾ ਪ੍ਰੋਪਰ। ਪਹਿਲਾਂ ਇਹਦਾ ਹੈ ਨਹੀਂ ਸੀ ਸਾਂਭ ਸੰਭਾਲ ਦਾ, ਹੁਣ ਪਾਣੀ ਵਗੈਰਾ ਲੱਗਦਾ। ਤੇ ਇੱਕ ਇਹ ਆ ਨੂਰ ਜਹਾਂ, ਉਹਦੇ ਪਿਤਾ ਦਾ ਨਾਂ ਸੀਗਾ itmad-ud-daula, ਕਿਉਂਕਿ ਇਹ ਈਰਾਨ ਦੇ ਸੀਗੇ। ਤਾਂ ਮੋਸਟਲੀ ਗੱਲ ਹੈ ਵੀ ਜਿਹੜਾ ਕਲਚਰ ਆ ਆਪਣਾ, ਮਤਲਬ ਚਿੱਤਰਕਲਾ ਵਗੈਰਾ ਬਣਾਈ ਹੋਈ ਆ, ਉਹ ਜ਼ਿਆਦਾਤਰ ਇਰਾਨੀ ਹੋਈ ਆ। ਤੇ ਇਹਦੇ ਤੋਂ ਹੀ ਮਤਲਬ ਇਹਨਾਂ ਨੇ ਤਿਆਰ ਕਰਿਆ ਸੀ ਡਿਜ਼ਾਈਨ ਵਗੈਰਾ ਤਾਜ ਮਹਿਲ ਦਾ, ਇਹਨੂੰ ਦੇਖ ਦੇਖ ਕੇ। ਇਹਦੇ ਵੀ ਬਹੁਤ ਟਾਈਮ ਲੱਗਿਆ ਸੀ ਕੰਮ ਕਰਨ ਤੇ। ਇਹ ਵੀ 1622 ਬੂਈ ਤੋਂ ਪਹਿਲਾਂ ਦਾ ਬਣਿਆ ਹੋਇਆ ਹੈਗਾ। ਜਿਹੜੀ itmad-ud-daula ਦੀ ਕਬਰ ਸੀ ਉਹ ਜਮਨਾ ਨਗਰ ਦੇ ਪਿਛਲੇ ਪਾਸੇ ਸੀਗੀ। ਤੇ ਜਦੋਂ ਮਤਲਬ ਉਹਨਾਂ ਦੀ ਡੈਥ ਵਗੈਰਾ ਹੋ ਗਈ ਸੀ, ਇਸ ਤੋਂ ਬਾਅਦ ਉਹਨਾਂ ਦੀ ਜਿਹੜੀ ਬੇਟੀ ਸੀ ਨੂਰ ਜਹਾਂ, ਉਹਨਾਂ ਨੇ ਫਿਰ ਇਹ ਨਾ ਇੱਕ ਮਤਲਬ ਇਹ ਯਾਦਗਾਰੀ ਲਈ ਬਣਾਇਆ ਸੀਗਾ, 7 ਸਾਲ ਬਾਅਦ ਬਣਾਇਆ ਸੀਗਾ। ਤਾਂ ਕਰਕੇ ਇਹਨੂੰ ਬੇਬੀ ਪਾਰਕ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਕਿਉਂਕਿ ਉਹਨਾਂ ਦੀ ਬੇਟੀ ਨੇ ਬਣਾਇਆ ਸੀਗਾ। ਤੇ ਚਾਰੇ ਪਾਸੇ ਦੇਖੋ ਦਰਵਾਜ਼ੇ ਦਰਵਾਜ਼ੇ ਨੇ ਬਹੁਤ ਸੋਹਣੇ ਖੂਬਸੂਰਤ। ਇੱਕ ਇਹ ਦਰਵਾਜ਼ਾ ਹੋ ਗਿਆ, ਇੱਕ ਸਾਹਮਣੇ ਆਪਣਾ ਇਨ ਫਰੰਟ ਵਾਲਾ ਹੋ ਦਰਵਾਜ਼ਾ, ਇਹ ਵਾਲਾ ਹੋ ਗਿਆ, ਇੱਕ ਇਹ ਦਰਵਾਜ਼ਾ ਹੋ ਗਿਆ, ਇੱਕ ਬੈਕ ਸਾਈਡ ਤੇ ਦਰਵਾਜ਼ਾ ਹੈਗਾ। ਕਿਉਂਕਿ ਚਾਰੇ ਪਾਸੇ ਹੀ ਪਹਿਲਾਂ ਸੰਗਮਰਮਰ ਦੇ ਪੱਥਰ ਹੁੰਦਾ ਹੈਗਾ, ਸੰਗਮਰਮਰ ਦੇ ਪੱਥਰ ਘੜ ਘੜ ਕੇ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਡਿਜ਼ਾਈਨ ਕੀਤਾ ਹੈਗਾ। ਇੱਥੋਂ ਤੁਹਾਨੂੰ ਮਤਲਬ ਬੂਟਾ ਚੜਾਉਣ ਲਈ ਲਿਫਾਫੇ ਜਿਹੇ ਮਿਲ ਜਾਣਗੇ ਇੱਕ ਤਰ੍ਹਾਂ ਦੇ। ਇਹ ਲਿਫਾਫੇ ਲੈ ਕੇ ਤੁਸੀਂ ਆਰਾਮ ਨਾਲ ਜਾ ਸਕਦੇ ਹੋ ਅੰਦਰ। ਲੈ ਵੀ ਮਿੱਤਰ ਪਿਆਰੇ, ਆ ਵੀ ਚੜਾ ਲਾ। ਤੇ ਇਹ ਹੈਗੀ ਆ ਕਬਰ, ਅੰਦਰ ਕਬਰ। ਪੱਥਰਾਂ ਦੀ ਜਿਹੜੀ ਕਲਾਕ੍ਰਿਤੀ ਲਾਈ ਹੋਈ ਆ, ਨਿਕਾਸੀ ਵਗੈਰਾ ਕੀਤੀ ਹੋਈ ਆ, ਬਹੁਤ ਹੀ ਜ਼ਬਰਦਸਤ ਬਣਾਈ ਹੋਈ ਆ। ਦੇਖੋ ਅੰਦਰ ਜਾਂਦੇ ਆਪਾਂ, ਸਾਇਲੈਂਟ ਰਵਾਂਗੇ ਬਿਲਕੁਲ।
So there is a beautiful gold-plated painting at the top, and some of decorative semi-precious stone. When the gold come out, when gold is melt, painting also come out. So I show you female
ਕਬਰਾਂ ਤੇ ਤੁਹਾਨੂੰ ਮਿਲ ਜਾਣਗੀਆਂ। ਕਬਰਾਂ ਦੇ ਵਿੱਚ ਇਹ ਨਹੀਂ ਪਤਾ ਚੱਲਦਾ ਹੁੰਦਾ ਵੀ ਇਹ ਕਬਰ ਮੇਲ ਦੀ ਆ ਜਾਂ ਫੀਮੇਲ ਦੀ ਆ। ਆਹ ਦੇਖੋ, ਕਬਰਾਂ ਤੋਂ ਅਲੱਗ ਨਾ ਉੱਪਰ ਨੇ ਸੋਹਣੀਆਂ ਸੋਹਣੀਆਂ ਮਤਲਬ ਇਸ ਹਿਸਾਬ ਨਾਲ ਬਣਾਇਆ ਹੋਇਆ ਹੈਗਾ, ਬਹੁਤ ਹੀ ਲਾਜਵਾਬ ਚੀਜ਼ਾਂ ਹੁੰਦੀਆਂ ਨੇ। ਇਹ ਹਰ ਇੱਕ ਮਸਜਿਦ ਦੇ ਵਿੱਚ, ਮਤਲਬ ਹਰ ਇੱਕ ਪੁਰਾਣੇ ਜਿਹੜੇ ਵੀ ਕਿਲ੍ਹੇ ਵਗੈਰਾ ਹੁੰਦੇ, ਉੱਥੇ ਆਮ ਤੌਰ 'ਤੇ ਮਿਲ ਹੀ ਜਾਂਦੇ ਨੇ। ਚਾਰੇ ਪਾਸੇ ਜਿੱਥੇ ਜਿੱਥੇ ਵੀ ਇਹ ਕਬਰ ਹੈਗੀਆਂ ਸੇਮ। ਇੱਕ ਖਾਸ ਗੱਲ ਇਹ ਹੁੰਦੀ ਆ, ਜਿਹੜੀ ਵੀ ਆਹ ਨਾ ਜਾਲੀ ਹੁੰਦੀ ਆ, ਇਹ ਜਾਲੀਆਂ ਰਾਣੀਆਂ ਖਾਤਰ ਰੱਖਿਆ ਹੁੰਦਾ ਸੀ, ਕਿਉਂਕਿ ਜਿਹੜੀਆਂ ਰਾਣੀਆਂ ਹੁੰਦੀਆਂ ਸੀ ਨਾ, ਇਹਦੇ ਵਿੱਚ ਦੀ ਬਾਹਰ ਤਾਂ ਦੇਖ ਸਕਦੇ ਸੀ, ਕਿਉਂਕਿ ਬਾਹਰਲਾ ਬੰਦਾ ਅੰਦਰ ਨਹੀਂ ਦੇਖ ਸਕਦਾ ਸੀ। ਜਦੋਂ ਰਾਣੀਆਂ ਨੂੰ ਮਤਲਬ ਕੋਈ ਪ੍ਰੋਗਰਾਮ ਹੁੰਦਾ ਤਾਂ ਇੱਥੋਂ ਦੀ ਉਹ ਖੜ੍ਹ ਕੇ ਆਰਾਮ ਨਾਲ ਬਾਹਰਲੇ ਪਾਸੇ ਦੇਖ ਸਕਦੇ ਹੁੰਦੇ ਆ। ਉਹਨਾਂ ਨੇ ਕੋਈ ਪ੍ਰੋਗਰਾਮ ਦੇਖਣਾ ਹੁੰਦਾ, ਉਹਨਾਂ ਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੁੰਦੀ, ਤਾਂ ਇੱਥੋਂ ਖੜ੍ਹ ਕੇ ਦੇਖਦੀਆਂ ਸੀ ਉਹ। ਇਹ ਉਹਨਾਂ ਖਾਤਰ ਸਪੈਸ਼ਲ ਬਣਾਇਆ ਹੁੰਦਾ ਸੀ ਉਸ ਟਾਈਮ ਦਾ। ਕਲਾਕ੍ਰਿਤੀ ਇਸ ਹਿਸਾਬ ਨਾਲ ਬਣਾਈ ਜਾਂਦੀ ਸੀ, ਦੇਖੋ ਵੀ ਜਿਵੇਂ ਮੰਨ ਲਓ ਆਪਾਂ ਦਾਲਾਂ ਵਗੈਰਾ, ਮਸਾਲੇ ਵਗੈਰਾ, ਜੀਰਾ ਵਗੈਰਾ, ਉਹ ਕਿਉਂਕਿ ਉਦੋਂ ਕਿਹੜਾ ਸੀਮੈਂਟ ਹੁੰਦੇ ਸੀ, ਨਾ ਹੀ ਸੀਮੈਂਟ ਯੂਜ਼ ਹੁੰਦਾ ਸੀ। ਲੰਮੇ ਸਮੇਂ ਲਈ, ਹਜ਼ਾਰਾਂ ਹਜ਼ਾਰਾਂ ਸਾਲਾਂ ਲਈ ਬਣਾਇਆ ਜਾਂਦਾ ਸੀ, ਇਸ ਹਿਸਾਬ ਨਾਲ ਡਿਜ਼ਾਈਨ ਕੀਤਾ ਜਾਂਦਾ ਸੀ। ਉਵੇਂ ਦੇ ਡਿਜ਼ਾਈਨ ਉੱਦਾਂ ਦੇ ਪਏ ਨੇ, ਮਿੱਟੀਆਂ ਵਗੈਰਾ ਲਾ ਕੇ। ਆਹ ਦੇਖੋ, ਇੱਕ ਤਰ੍ਹਾਂ ਬਾਲਕੋਨੀ ਤਰ੍ਹਾਂ ਕੰਮ ਕਰਦਾ ਸੀ ਇੱਥੇ। ਨਾ ਹੀ ਇਹਨੂੰ ਕੋਈ ਤੇੜ ਆਉਂਦੀ, ਨਾ ਹੀ ਇਹਨੂੰ ਕੋਈ ਪ੍ਰੋਬਲਮ ਆਉਂਦੀ। ਇੱਕ ਤਰ੍ਹਾਂ ਨਾਲ ਲੈਂਟਰ ਹੀ ਬਹੁਤ ਮਜ਼ਬੂਤ ਪਾਇਆ ਹੁੰਦਾ ਸੀ। ਇਹ ਜਿਹੜੀ ਕਬਰ ਸੀ, ਕਬਰ ਦੇ ਉੱਤੇ ਵੀ ਸੰਗਮਰਮਰ ਫਿੱਟ ਕੀਤਾ ਜਾਂਦਾ ਸੀ। ਲੱਕੜ ਦੇ ਦਰਵਾਜ਼ੇ ਸੇਮ ਟੂ ਸੇਮ ਉੱਦਾਂ ਦੇ ਪਏ ਨੇ, ਨਾ ਹੀ ਕੋਈ ਪ੍ਰੋਬਲਮ ਹੁੰਦੀ ਸੀ। ਰੈਨੋਵੇਟ ਜ਼ਰੂਰ ਹੁੰਦਾ ਕੰਮ, ਪਰ ਚੇਂਜ ਨਹੀਂ ਉਹ ਕਰਦੇ। ਇਹ ਬਾਹਰਲਾ ਪਾਸਾ ਹੋ ਗਿਆ। ਤਿੰਨ ਦਰਵਾਜ਼ੇ ਉੱਧਰ ਨੇ, ਇੱਕ ਦਰਵਾਜ਼ਾ ਸਾਹਮਣੇ ਹੈਗਾ। ਉਹ ਪਿਛਲੇ ਪਾਸੇ ਜਮਨਾ ਨਦੀ ਆ ਗਈ। ਜਮਨਾ ਨਦੀ ਪਿੱਛੇ ਉੱਥੇ itmad-ud-daula ਦੀ ਕਬਰ ਹੈ।
ਕਿਰਪਾ ਰੋਲਿੰਗ ਸੇ ਦੂਰੀ ਬਣਾਏ ਰੱਖें। ਜ਼ਰੂਰ ਜੀ। ਲਓ ਜੀ, ਯਮੁਨਾ ਨਦੀ ਥੋੜ੍ਹੀ ਗੰਦਲੀ ਜ਼ਿਆਦਾ ਹੋ ਚੁੱਕੀ ਹੈ ਇਸ ਟਾਈਮ, ਪਰ ਇੱਥੋਂ ਦਾ ਵਿਊ ਬਹੁਤ ਸੋਹਣਾ ਗਾ। ਹੋਰ ਗੱਲਾਂ ਦੀ ਗੱਲਾਂ, ਵਿਊ ਬਹੁਤ ਹੀ ਜ਼ਬਰਦਸਤ ਆ। ਸੈਲਾਨੀ ਵੀ ਬਹੁਤ ਆਉਂਦੇ ਨੇ। ਇਹ ਕਹਿੰਦੇ ਵੀ ਆਗਰੇ ਤਾਜ ਮਹਿਲ ਦੇਖਣ ਨੂੰ ਘੱਟੋ ਘੱਟ ਡੇਲੀ ਦਾ 12,000 ਬੰਦਾ ਆਉਂਦਾ ਗਾ। ਡੇਲੀ ਦਾ ਐਸਟੀਮੇਟ ਲਾਇਆ ਉਹਨਾਂ ਨੇ, 12,000 ਰੁਪਏ ਬੰਦਾ ਆਉਂਦਾ ਗਾ। ਅਤੇ ਆਹ ਜਿਹੜਾ ਆਉਂਦਾ ਕਿ ਇੱਥੇ ਪਾਣੀ ਆਉਂਦਾ ਸੀਗਾ ਥੱਲੇ, ਪਾਣੀ ਇਹ ਸਟੋਰ ਕਰਦੇ ਸੀਗੇ। ਸਟੋਰ ਕਰਕੇ, ਕਿਉਂਕਿ ਮੋਸਟਲੀ ਜ਼ਿਆਦਾਤਰ ਕਿਲ੍ਹਿਆਂ ਦੇ ਵਿੱਚ ਪਾਣੀ ਬਹੁਤ ਮਤਲਬ ਸਟੋਰ ਕਰਨ ਦੀ ਬਹੁਤ ਸੁਵਿਧਾ ਹੁੰਦੀ ਸੀਗੀ ਹਰੇਕ ਕਿਲ੍ਹੇ ਦੇ ਵਿੱਚ, ਚਾਹੇ ਉਹ ਰਾਜਸਥਾਨ ਹੋਵੇ, ਚਾਹੇ ਉਹ ਜਿਹੜਾ ਮਹਾਰਾਸ਼ਟਰ ਹੋਵੇ, ਪਾਣੀ ਨੂੰ ਜ਼ਰੂਰ ਸਟੋਰ ਕਰਕੇ ਰੱਖਦੇ ਸੀ। ਪਾਣੀ ਦੀ ਬਹੁਤ ਕਦਰ ਕਰਦੇ ਸੀ। ਆਪਣੇ ਵਾਲੇ ਵਾਂਗੂ ਨਹੀਂ, ਹੁਣ ਪਾਣੀ ਬਹੁਤ ਖਰਾਬ ਕਰਦੇ। ਧੁੰਦ ਥੱਲੇ ਆਉਣ ਦਾ ਨਾਂ ਨਹੀਂ ਲੈ ਰਹੀ। ਤਾਜ ਮਹਿਲ ਤਾਂ ਦਿਸਦਾ ਹੀ ਨਹੀਂ ਅੱਜ ਬਿਲਕੁਲ ਵੀ। ਯਮੁਨਾ ਨਦੀ ਇੰਨੀ ਗੰਦੀ ਹੋ ਗਈ, ਸਮਝ ਤੋਂ ਬਾਹਰ ਆ ਗਿਆ। ਇਹ ਉੱਪਰ ਲੱਗੇ ਹੋਏ ਨੇ ਜਾਲ ਤੇ ਥੱਲੇ ਹੈਗਾ, ਮੈਨੂੰ ਐਂ ਲੱਗ ਰਿਹਾ ਵੀ ਇਹ ਪਾਣੀ ਸਪਲਾਈ ਵਾਲਾ, ਕਿਉਂਕਿ ਮੋਸਟਲੀ ਜਾਂ ਤਾਂ ਗੁਫਾਵਾਂ ਹੁੰਦੀਆਂ ਜਾਂ ਪਾਣੀ ਅੰਡਰਗਰਾਊਂਡ ਥੱਲੇ ਸਟੋਰ ਕਰਕੇ ਰੱਖਦੇ ਸੀਗੇ। ਮੀਂਹਾਂ ਦਾ ਪਾਣੀ ਇਕੱਠਾ ਕਰ ਲੈਂਦੇ, ਕਿਉਂਕਿ ਆਹ ਜਿਹੜੀਆਂ ਨਾਲੀਆਂ ਜਾ ਰਹੀਆਂ ਨੇ ਇਹ ਪਾਣੀ ਹੀ ਲਈ ਹੈ ਸਪੈਸ਼ਲ। ਜਿਹੜੀ ਨਾਲੀਆਂ ਜਾ ਰਹੀਆਂ ਨੇ ਨਾ, ਇਹ ਸਾਰੀਆਂ ਪਾਣੀ ਵਾਲੀਆਂ ਨੇ, ਪਾਣੀ ਸਟੋਰ ਕਰਕੇ ਰੱਖਦੇ ਸੀ ਇਹਦੇ ਬਾਰੇ। ਤੇ ਬਾਕੀ ਏਰੀਆ ਬਹੁਤ ਹੀ ਜ਼ਿਆਦਾ ਖੁੱਲ੍ਹਾ ਗਾ, ਬਹੁਤ ਹੀ ਖੂਬਸੂਰਤ ਜਗ੍ਹਾ ਹੈਗੀ, ਦੇਖਣ ਲਾਇਕ ਆ ਪੂਰੀ। ਆਹ ਮੁੰਡੇ ਸਾਡੇ ਫੋਟੋਆਂ ਸ਼ੌਕੀਨ। itmad-ud-daula ਦਾ ਮਕਬਰਾ ਦੇਖਣ ਤੋਂ ਬਾਅਦ ਹੁਣ ਅਸੀਂ ਚਾਲੇ ਪਾ ਰਹੇ ਹਾਂ ਕਿਲ੍ਹੇ ਵੱਲ, ਆਗਰਾ ਫੋਰਟ ਵੱਲ। ਆਗਰਾ ਫੋਰਟ ਵੱਲ ਦੇਖਦੇ ਹਾਂ ਕਿੱਦਾਂ ਦਾ ਮਾਹੌਲ ਆ। ਇੱਥੇ ਵੀ ਬਹੁਤ ਸੋਹਣੀ Location ਆ, ਮਤਲਬ ਹੈ ਜਗ੍ਹਾ ਥੋੜ੍ਹੀ ਆ ਪਰ ਜਗ੍ਹਾ ਬਹੁਤ ਸੋਹਣੀ ਹੈਗੀ, ਡਿਜ਼ਾਈਨਿੰਗ ਵਗੈਰਾ ਬਹੁਤ ਸੋਹਣੀ ਹੈਗੀ। ਬਾਕੀ ਆਗਰਾ ਵੱਲ ਦੁਬਾਰਾ ਦੁਬਾਰਾ ਜਾਣਾ ਪਊਗਾ ਕਿਉਂਕਿ ਧੁੰਦ ਕਰਕੇ ਕੁਛ ਨਹੀਂ ਦਿਖ ਰਿਹਾ ਸੀ। ਹੁਣ ਥੋੜ੍ਹਾ ਥੋੜ੍ਹਾ ਲੱਗ ਰਿਹਾ ਵੀ ਸੂਰਜ ਨਿਕਲੂਗਾ। ਸੂਰਜ ਨਿਕਲਣ ਸਾਰ ਹੀ, ਜਦੋਂ ਸੂਰਜ ਨਿਕਲ ਗਿਆ ਨਾਲ ਹੀ ਦੁਬਾਰਾ ਫਿਰ ਆਗਰਾ ਦੇ ਵਿੱਚ ਜਿਹੜਾ ਤਾਜ ਮਹਿਲ ਆ ਉਹਨੂੰ ਦੁਬਾਰਾ ਦੇਖਾਂਗੇ, ਕਿਉਂਕਿ ਨਾ ਤਾਂ ਫੋਟੋਗ੍ਰਾਫੀ ਵਧੀਆ ਹੋਈ ਆ ਨਾ ਉੱਥੇ, ਨਾ ਹੀ ਉੱਥੇ ਕੋਈ ਪ੍ਰੋਪਰ ਵੀਡੀਓ ਬਣੀ ਆ। ਧੁੰਦ ਕਰਕੇ ਕੋਈ ਬੰਦਾ ਵੀ ਨਹੀਂ ਦਿਸ ਰਿਹਾ ਸੀ ਪ੍ਰੋਪਰ। ਮਿਲਦੇ ਹਾਂ ਹੁਣ ਆਪਾਂ ਆਗਰਾ ਫੋਰਟ ਵੱਲ।